ਸਤਿਗੁਰੂ ਗ੍ਰੰਥ ਸਾਹਿਬ ਜੀ ਬਾਣੀ ਦੇ ਅੰਦਰ ਸਾਡੀ ਪੌਂਗ ਦੇ ਗੁਰੂ ਮਹਾਨ ਜੋਰੇ ਅਗਰ ਬਰੇ ਗੁਰਦੱਤ ਜੀ ਜਪਨਾ ਚਰਹੀ ਇਸੇ ਜਮੀ ਉਹਨਾਂ ਦੀ ਯਾਦ ਵਿੱਚ ਆਪਾਂ ਜੋੜ ਕੇ ਕਿਹਾ ਆਉਣ ਤੋਂ ਪਹਿਲਾਂ ਅਤੇ ਬੁਲਾਈਏ ਆਪ ਕੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਅੱਜ ਦਾ ਇਹ ਪ੍ਰੋਗਰਾਮ ਬੜੀ ਬੜੀ ਮਿਹਨਤ ਰੱਖਦਾ ਪਾਈ ਸੰਦੀਪ ਸਿੰਘ ਪਿਆਰ ਦਾ ਦੀਪ ਸਿੰਘ ਜਿਨ੍ਹਾਂ ਦੇ ਬੋਲ ਖੱਟੇ ਵਾਸਤੇ ਬੜੀ ਧੋਖੀ ਦੀ ਗੱਲ ਹੈ ਜਦੋਂ ਕੋਈ ਸੱਚ ਦੀ ਆਵਾਜ਼ ਨੂੰ ਨੌਜਵਾਨ ਚੇੜ ਮੇ ਬਾਹਰ ਹੋ ਕੇ ਬੋਲਦਾ ਹੈ ਸੁਭਾਵਿਕ ਦੁਸ਼ਮਨ ਨੂੰ ਕੰਬੜੀ ਛੇੜਦੀ ਜਦੋਂ ਉਹਨਾਂ ਤੇ ਜਰਮਾਇਕ ਆਲਸਾ ਫਿਲਡਰਾਂ ਵਾਲਾ ਜਵਾਨੀ ਦੀ ਉਮਰ ਦੇ ਵਿੱਚ ਉਹਨੇ ਬੰਗਾਲ ਦਿੱਤੀ ਬੇਚਕ ਸੈਂਟਰ ਨੇ ਧਾਰਿਆ ਵੀ ਕਿ ਇਹਨੂੰ ਖਤਮ ਕਰਨਾ ਪਰ ਉਹ ਐਸਾ ਅਮਰ جب گلیا گیا ڈگیا سن سا جاگرک نوجوان ہے ان کا ਉਹਨਾਂ ਦੇ ਜਾਣ ਤੋਂ ਬਾਅਦ ਇੱਕ ਹੋਰ ਨੌਜਵਾਨ ਆਇਆ ਪਾਈ ਅਮਰਦਾਸ ਬਾਲ ਖਾਨ ਸਾਹਿਬ ਉਹਨਾਂ ਦੇ ਬਜ਼ੁਰਗ ਸਰਦਾਰ ਤਸੀਮ ਸਿੰਘ ਜਿਹੜੇ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਆਪਣੇ ਪੈਰ ਦੀ ਜੁਕੀ ਨਹੀਂ ਪਾਏ ਮਿਹਰੋ ਜੀ ਦੇ ਨੇ ਜਦੋਂ ਉਹਨੇ ਆ ਕੇ ਸਾਧ ਜੀ ਨੇ ਜੋ ਗੱਲਾਂ ਕਹੀਆਂ ਸਾਧ ਜੀ ਨੇ ਅਮਰ ਦੇਖਾ ਕਰੋ ਅਨੰਦ ਖੋਣ ਦੇ ਵਾਸਤੇ ਬਣ ਜਾਓ ਨਖੇੜੀ ਵਰੰਦੇ ਨੇ ਮੈਂ ਪੰਜਾਬ ਦਾ ਵਾਰਸਾ ਮੈਂ ਪੰਜਾਬ ਨੂੰ ਬਚਾਣਾ ਚਾਹੁੰਦਾ ਏਹ ਆਵਾਜ਼ سارے دشمنہ کے جدو پی انہوں نے سوچ لیا کہ جی پر پر تھا کی خیر نہیں کانو سارے برابر ہونا ہے کسی کی دیش کا ਵਿਚਾਰ ਨਹੀਂ ਕਰਦਾ ਕੋਈ ਵੀ ਆਦਤ ਗਲਤ ਕਾਰ ਦੋਚੀ ਕਰੇ ਤੇ ਲੋਕਾਂ ਦੀ ਅਦਾ ਉਹਨੂੰ ਬਰੀ ਕਰ ਜਾਵੇ ਤੇ ਤੁਸੀਂ ਫੇਰ ਵੀ ਉਹਨੂੰ ਜੇਲ੍ਹ ਵਿੱਚ ਰੱਖੋ ਉਹ ਸਰਕੋਂ ਰਿਚੋਂ ਐਮਪੀ ਦੀ ਕੋਣ ਵੀ ਜਿੱਤ ਜਾਵੇ ਤੇ ਫਿਰ ਦੱਸੋ ਇਹ ਹਨੇਰ ਕਰਦੀ ਆ ਕਿ ਕੀ ਹੈ ਪਰ ਮੈਂ ਸਾਡੀ ਤੁਮਨ ਪੰਜਾਬ ਦੇ ਸਿੱਖਾਂ ਦੀ ਸੈਂਟਰ ਦੀ ਸਰਕਾਰ ਸੈਂਟਰ ਦੀਆਂ ਏਜੰਸੀਆਂ ਔਰ ਪੰਜਾਬ ਦੇ ਉਹਨਾਂ ਦੇ ਪਿੱਠੂ ਜਿਹੜੇ ਕੇ ਹੁਜਰੇ ਨੇ ਅਸੀਂ ਪਹਿਲੇ ਜੇ ਹੋਰ ਰਹਾ

ਲਾਡਲੇ ਬਾਤੇ ਫਰਮ ਤਿਆਰ ਕੀਤਾ ਅਸੀਂ ਕਿਤੇ ਦਰਦੇ ਆ ਅਸੀਂ ਕਿਤੇ ਡੋਲਦੇ ਆ ਮੌਤ ਦਾ ਨਾਮ ਹੀ ਬੁਲਾ ਫਰਦੀ ਹੈ ਅਸੀਂ ਤਾਂ ਤੁਝ ਤੁਝਦੇ ਬੱਚਿਆਂ ਸਾਡੀਆਂ ਮਾਵਾਂ ਨੇ ਆਪਣੀ ਬਰਾਂ ਦੇ ਹੱਥ ਬਣਾ ਕੇ ਹੱਥ ਫਿੱਕਿਆ ਤੇਰਾ ਭਾਣਾ ਮਿੱਠਾ ਲੱਗਿਆ ਨਾਮ ਬੁਲਾ ਸਰਾਂ ਨੂੰ ਤੁਸੀਂ ਇਹ ਨੂੰ ਦੇਖੋ ਨਾ ਕਾਕ ਕਰਨ ਵਾਲੇ ਬਹੁਤ سارے ਲੋਕ ਹੈ ਇਹ ਪੰਜਾਬ ਨੂੰ ਇਸ ਧਰਮ ਖਤਮ ਕਰਨ ਵਾਸਤੇ ਪਰ ਜਿਹੜਾ ਕਿ ਇਤਿਹਾਸ ਦੇ ਪੰਨਿਆਂ ਦੇ ਉੱਤੇ ਬਹਾਦਰੀ ਦਾ ਸੂਰਮਤੀ ਦਾ ਨਾਮ ਦਾ ਉਹ ਸਿੱਖਾ ਜਾਂਦਾ ਹੈ ਉਹ ਪੰਜਾਬ ਦਾ ਉਹ ਪੰਜਾਬੀਆਂ ਦਾ ਹਾਂ ਜੇ ਇਹ ਦੇਸ਼ ਨੂੰ ਪੰਜਾਤੀ ਜੀ ਉਹ ਸਾਡੇ ਪਰ ਕੇ ਮਿਲੀ ਹੈ ਕੁਰਬਾਨੀਆਂ ਦੀ ਬਤਾ ਦੇਖੋ ਇਸ ਗੰਭੀਰ ਚਰਚਾ ਕਰਦਾ ਆ ਜਾ ਕੇ ਨਹੀਂ ਨਹੀਂ ਇਸ ਵਾਰੇ ਲੋਕਾਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਗੋਰੀਆਂ ਇਹੋ ਬਾਤ ਹੈ ਆਹਾਰਾ ਕੁਝ ਕਰ ਸਕਦੇ ਆ ਤੇ ਫਿਰ ਸਾਡੇ ਦੇ ਗੁਰੂ ਮਹਾਰਾਜ ਦੀ ਕਿਰਪਾ ਅਸੀਂ ਆਪਣੇ ਮਾਤੇ ਵੀ ਕਰ ਸਕਦੇ ਆ ਮੈਂ ਇੱਕ ਚਤਾਂ ਵੀ ਨਹੀਂ ਦੋਗਾ ਸਾਹਿਤ ਤੋਂ ਇਹ ਕਾਹ ਨੂੰ ਤੁਸੀਂ ਅਮਰ ਦਾ ਬਰਨ ਕੀਤਾ تیو چڑتے نہیں گرو مہاراج کرپا کرے چھڑا کے بٹاو گے جی دن ਦੁਨੀਆ ਉਹ ਨਾ ਆਪਣਾ ਰੀਆ ਘਰ ਸਾਡੇ ਦੇ ਪਰਿਵਾਰ ਸਾਡੇ ਉਹ ਜਿਹੜੇ ਅੱਜ ਬਣਾ ਸਾਡਾ ਪਰਿਵਾਰ ਦੇਖਣੋ ਬੈਠਾ ਇਥੇ ਪੁੱਛੋ ਸੈਣੀ ਨੇ ਕੀ ਕੀਤਾ ਮੈਨੂੰ ਦੇਰ ਗਾਹ ਦਾ ਪੂਰਾ ਪਤਾ ਪਾ ਪਰ ਸੈਣੀ ਦਾ ਕਿਸੇ ਨੇ ਨਾਂ ਨਹੀਂ ਲੈਣਾ ਆ ਸਾਡਾ ਸਤਾਰਾ ਜਿਹੜਾ ਇਹਦੇ ਦੀ ਦੁਨੀਆ ਦਾ ਕਿਚੰਡ ਕਰਾ ਲੋਗਾ ਸਵਾ ਲਾ ਸਵਾ ਦੁਨੀਆ ਦਾ ਅਜਰ ਸੇਖ ਆਪਣੇ ਜੂਰੂ ਪੁੱਜ ਗਏ ਸੇਖ ਰਾਤਾਸਰ ਤੈਨੂੰ ਪੁੱਜ ਗਏ ਦੁਸਾਣਾ ਕਰਮਨ ਤੁਹਾਨੂੰ ਹੀ ਪੈਲੇ ਅੱਜ ਸ੍ਰੀਖ ਖਿਆਸ ਤੱਕ ਹਾਲ ਸੱਚ ਦਾ ਫੇਰ ਨਾ ਹੀ ਪਰਵਾਸ ਆਪ ਧਰ ਹੋ ਗਿਆ ਸਾਥ ਸੰਗਤ ਦੀ ਇਹ ਥਾਰੀਆਂ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਪਊਗਾ ਜਖੇ ਦਾ ਜਿਲਤਾਰ ਵੀ ہمارا ਜਿਹੜਾ ਤਿਹਾਰ diel ਵਿੱਚ ਬੈਠਾ ਔਰ ਬੜਾ ਚਿੰਤਾ ਦਾ ਕੇ ਅਲਕੇ ਵਰਗੀ ਕਹਾਣੀ ਕੀਤੀ ਸਾਡੀ ਕੋ ਹਮ ਕਿਤੇ ਜਾ ਰਹੀ ਹੈ ਜਦੋਂ ਸਾਡੇ ਲੱਖ ਕਿੰਨੇ ਨੂੰ ਸਗਦੇ ਕੋਈ ਕਹਿੰਦਾ ਜੁਣਾਗੇ ਪਰ ਜਿਹੜੀ ਕੰਮ ਵਾਸਤੇ ਜਿਹੜੇ ਪਥਰ ਵਾਸਤੇ ਅਸੀਂ ਇਹ ਕੰਮ ਕੀਤਾ ਉਹਨੂੰ ਇੰਨੀ ਜਬੰਤੀ ਕਰਦੇ ਪਿੱਲੜਾ ਮਾਰਦੇ ਅਸੀਂ ਪਰ ਕੁਝ ਗਾਹੇ ਮਗਰ ਬਾਤ ਬਣਾਉਣ ਦੇ ਮਰਦੇ ਰਿਓ ਜਦੋਂ ਸਭਾ i yeah

ਮੈਂ ਕਹਿੰਦਾ ਮੈਂ ਛੇ ਜਨੂਨ ਨੂੰ ਫਿਰ ਅਕਾਲ ਪੁਰਖ ਸਾਹਿਬ ਤੋਂ ਕਈ ਆ ਮੇਰੇ ਸਾਥੀ ਬੈਠੇ ਨੇ ਸਾਰੇ ਬਨਾਵਾ ਸਾਹਿਬ ਜਫਰਵਾਲ ਸਾਹਿਬ ਭਾਈ ਮੋਹਨ ਸਿੰਘ ਜੀ ਹੋਰ ਵੀ ਇਹ ਮੈਂ ਕਿਤੇ ਇਹਨਾਂ ਨਾਲ ਗੱਲ ਨਹੀਂ ਕੀਤੀ ਨਾਂ ਮੈਂ ਜਿਦੋਂ ਪੁੱਛਿਆ ਮੇਰੇ ਮਨ ਦੇ ਇੱਕ ਆਵਾਜ਼ ਉੱਠੀ ਸੀ ਮੈਂ ਕਈ ਵਾਰੀ ਸੁਣਿਆ ਉੱਤੇ

ਕਿ ਤੁਹਾਡੇ ਸਾਹਮਣੇ ਹੋਊਗੀ ਯਾਦ ਰੱਖਿਓ ਆਉਣ ਵਾਲੇ ਸਮਾਂ ਨੌਂ ਦੀ ਵੰਨਗ ਮੈਂ ਸ੍ਰੀ ਭਗਤ ਸਿੰਘ ਸਾਹਿਬ ਦਾ ਕਾਜਮੈਨ ਲੱਗੇ ਦਾ ਹੁੰਦੇ ਨਾਤੇ ਮੈਂ ਪੰਜਾਬ ਦੇ ਵਾਗਦੌਲ ਇਹਨਾਂ ਦੋ ਹੌਣਾਂ ਮੋੜਵਾਲਾ ਦੇ ਹੱਥ ਵਿੱਚ ਸਿਆਸੀ ਤੌਰ ਤੇ ਧਾਰਮਿਕ ਤੌਰ ਤੇ ਦੇਖ ਮੈਂ ਸਮਝਾਂਗਾ ਕਿ ਮੇਰੀ ਸੇਵਾ ਲਈ ਮੁਸਫਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ